ਸਤਿ ਸ੍ਰੀ ਅਕਾਲ ਦੋਸਤੋ ਖਰੜ ਦੀ ਗੱਲ ਕਰੀਏ ਤਾਂ ਖਰੜ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਚੇਦੀ ਦਿਹਾੜੇ ਨੂੰ ਸੰਬੰਧ ਵਿੱਚ ਯੂਥ ਆਗੂ ਰਵੀ ਬੜੈਜ ਦੁਆਰਾ ਇੱਕ ਵੱਡਾ ਨੌਜਵਾਨਾਂ ਦਾ ਇਕੱਠ ਕੀਤਾ ਗਿਆ ਹੈ ਜਦੋਂ ਗੱਲਬਾਤ ਕੀਤੀ ਗਈ ਰਵੀ ਬੜੈਜ ਦੇ ਨਾਲ ਤਾਂ ਉਹਨਾਂ ਨੇ ਕਿਹਾ ਕਿ ਨਸ਼ਿਆਂ ਦੇ ਵਿਰੁੱਧ ਇੱਕ ਜਾਗਰੂਕਤਾ ਰੈਲੀ ਹੈ ਜਿਹੜੀ ਖਰੜ ਦੇ ਵਿੱਚ ਕੱਢੀ ਜਾਏਗੀ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਹੋਏ ਸਨ ਜਿਹੜਨੂੰ ਪੁੱਛਿਆ ਗਿਆ ਕਿ ਅਜਿਹੀਆਂ ਰੈਲੀਆਂ ਦਾ ਜਾਂ ਮਾਰਚਾਂ ਦਾ ਕੋਈ ਫਾਇਦਾ ਵੀ ਹੁੰਦਾ ਨੌਜਵਾਨਾਂ ਦੇ ਵਿੱਚ ਤਾਂ ਉਹਨਾਂ ਕਿਹਾ ਕਿ ਜੇਕਰ ਕਲਾ ਕਲਾ ਵਿਅਕਤੀ ਜਿਹਾ ਹਮਲਾ ਮਾਰੇ ਤਾਂ ਹੀ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਅਜਿਹੇ ਪ੍ਰੋਗਰਾਮ ਸਮੇਂ-ਸਮੇਂ 'ਉ ਕਰਦੇ ਰਹਿੰਦੇ ਹਨ ਅਤੇ ਜਿੱਥੇ ਸਰਕਾਰਾਂ ਦੀ ਗੱਲ ਕੀਤੀ ਉਹਨਾਂ ਦੇ ਨਾਲ ਪੁੱਛਿਆ ਗਿਆ ਕਿ ਭਗਵੰਤ ਮਾਨ ਦੀ ਸਰਕਾਰ ਦੁਆਰਾ ਜਿੱਥੇ ਨਸ਼ੇ ਦਾ ਵਪਾਰ ਕਰਨ ਵਾਲਿਆਂ ਦੇ ਘਟਾਏ ਜਾ ਰਹੇ ਹਨ ਤਾਂ ਉਹਨਾਂ ਕਿਹਾ ਕਿ ਘਟਾਉਣਾ ਕਿਸੇ ਦਾ ਮਕਸਦ ਕਿਸੇ ਮਸਲੇ ਦਾ ਹੱਲ ਨਹੀਂ ਹੈ। ਲੇਕਿਨ ਉਹਨਾਂ ਲੋਕਾਂ ਲਈ ਸਬਕ ਵੀ ਜ਼ਰੂਰੀ ਹੈ ਜੋ ਨਸ਼ੇ ਦੇ ਨਾਲ ਕਿਸੇ ਦਾ ਪਰਿਵਾਰ ਉਜਾੜ ਦਿਆਂ। ਤੇ ਮਾਮਾ ਨੂੰ ਦਰਦਦਰ ਦੀਆਂ ਟੋਕਰਾਂ ਖਾਣ ਦੇ ਲਈ ਮਜਬੂਰ ਕਰ ਦਿੰਦੇ ਨੇ। ਇਹ ਜੀ ਵੀ ਜ਼ਿਕਰ ਹੋਊਗਾ ਕਿ ਹਰ ਸਾਲ ਇਸ ਦਿਹਾੜੇ ਦੇ ਮੁਖ ਵਿੱਚ ਤੇ ਵੱਖ-ਵੱਖ ਦਿਨਾਂ ਦੇ ਮੌਕੇ ਰਵੀ ਬੜੈਸ ਦੁਆਰਾ ਬਹੁਤ ਵੱਡੇ ਇਕੱਠ ਖਰੜ ਹਲਕੇ ਦੇ ਵਿੱਚ ਕੱਢੇ ਜਾਂਦੇ ਹਨ ਤੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਭਰ ਤੋਂ ਨੌਜਵਾਨ ਰਵੀ ਬੜੈਸ ਦੇ ਨਾਲ ਜੁੜੇ ਹੋਏ ਵੀ ਹਨ। ਨਤੀਜਾ ਹੀ ਤੁਹਾਡੇ ਸਾਹਮਣੇ ਖੁਦ ਹੀ ਦੇਖਣ ਨੂੰ ਮਿਲ ਰਿਹਾ ਹੈ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਅੱਜ ਇਸ ਕਾਫਲੇ ਦਾ ਹਿੱਸਾ ਬਣਨ ਲਈ ਪਹੁੰਚੇ ਜਿੱਥੇ ਸਰਕਾਰਾਂ ਦੀ ਉਹਨਾਂ ਨੇ ਪ੍ਰਸ਼ੰਸਾ ਵੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਕੋਈ ਵੀ ਹੋਵੇ ਚਾਹੇ ਆਮ ਆਦਮੀ ਪਾਰਟੀ ਦੀ ਹੋਵੇ ਚਾਹੇ ਕੋਈ ਹੋਰ ਹੋਵੇ ਜੇਕਰ ਨਸ਼ੇ ਦੇ ਵਿਰੁੱਧ ਕੋਈ ਕੰਮ ਕਰਤੀ ਆ ਤਾਂ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਟ ਕੇ ਸਰਕਾਰਾਂ ਦਾ ਸਾਥ ਦੇਣਾ ਚਾਹੀਦਾ ਹੈ ਤੇ ਨਸ਼ਿਆਂ ਦੇ ਵਿਰੁੱਧ ਪਹਿਲਾਂ ਕਈ ਨਾਟਕ ਨੁੱਕੜ ਮੀਟਿੰਗਾਂ ਨਾਟਕ ਅਤੇ ਅਜਿਹੇ ਮਾਰਚ ਰਵੀਬੜਾ ਚ ਪਹਿਲਾਂ ਵੀ ਕਰਦੇ ਨਜ਼ਰ ਆਉਂਦੇ ਨੇ ਤੇ ਉਹਨਾਂ ਕਿਹਾ ਕਿ ਇਹ سلسلہ ਅੱਗੇ ਵੀ ਜਾਰੀ ਰਹੇਗਾ ਹੋਰ ਕੀ ਕੁਝ ਕਿਹਾ ਅੱਜ ਦੇ ਇਸ ਦਿਹਾੜੇ ਨੂੰ ਮੁੱਖ ਰੱਖ ਕੇ ਅਤੇ ਨੌਜਵਾਨ ਨੂੰ ਕੀ ਸੰਦੇਸ਼ ਦਿੱਤਾ ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਖਰੜ ਦੀ ਇਸ ਰੈਲੀ ਦੇ ਵਿੱਚ ਇਹ ਹਾਂ ਨੇ ਜਿਹੜਾ ਵੱਡਾ ਇਕੱਠ ਕੀਤਾ ਗਿਆ ਹੈ ਸਲੋਗਨ ਫੜੇ ਹੋਏ ਆ ਜਾਗੋ ਜਾਗੋ ਨਸ਼ਾ ਤਿਆਗੋ ਪਹਿਲਾਂ ਇਹ ਦੱਸੋ ਵੀ ਕਿਹਨਾ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਅਵੇਅਰ ਵੀ ਲੋਕਾਂ ਨੂੰ ਦਿੱਤਾ ਜਾ ਰਿਹਾ ਕੀ ਕਰ ਰਹੇ ਜਾਂਦੇ ਦੇਖੋ ਇਹ ਸਾਡਾ ਯੂਥ ਕਾਂਗਰਸ ਵੱਲੋਂ ਜਿਹੜਾ ਪ੍ਰੋਟੈਸਟ ਕਰਾਇਆ ਜਾ ਰਿਹਾ ਅੱਜ ਜਿਹੜਾ ਜਿਹੜਾ ਅੱਜ ਦਾ ਦਿਨ ਅੱਜ ਦੇ ਦਿਨ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ ਅਸੀਂ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਵਸ ਮੌਕੇ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਇਹ ਜਿਹੜਾ ਪੈਦਲ ਮਾਰਚ ਨਾ ਆਪਣਾ ਕਰ ਰਹੇ ਹਾਂ ਖੜੋ ਵਿਖੇ ਇਹ ਕਿੱਥੋਂ ਸ਼ੁਰੂ ਹੋਣਾ ਤੇ ਕਦੋਂ ਤੱਕ ਚੱਲੇਗਾ ਇਹ ਸਾਡਾ ਪੈਦਲ ਮਾਰਚ ਹਾਲਾਂਕਿ ਥੋੜਾ ਅਸੀਂ ਲੇਟ ਹੋ ਗਏ ਇੱਥੋਂ ਦਸਹਿਰਾ ਗਰਾਊਂਡ ਤੋਂ ਸਟਾਰਟ ਕਰਕੇ ਅਸੀਂ ਆਰੀਆ ਰੋਡ ਜਿਹੜਾ ਕਾਲਜ ਰੋਡ ਤੋਂ ਹੁੰਦੇ ਹੋਏ ਇਹਨੂੰ ਲਾਂਡਰਾਂ ਰੋਡ ਤੇ ਹੁੰਦੇ ਹੋਏ ਅੱਡੇ 'ਚ ਸਮਾਪਤ ਕਰਾਂਗੇ ਜੀ ਤੁਸੀਂ ਹਮੇਸ਼ਾ ਹੀ ਇਹ ਧਾਰਨੇ ਪ੍ਰਦਰਸ਼ਨ ਜਾਂ ਫਿਰ ਨਾਟਕ ਕਰਵਾਉਂਦੇ ਹੋ ਲੱਗਦਾ ਹੈ ਕਿ ਇਹਨਾਂ ਦਾ ਅਸਰ ਪੈਂਦਾ ਹੈ ਬਿਲਕੁਲ ਪੈਂਦਾ ਹੈ ਜੀ ਜਦੋਂ ਕੋਈ ਸਾਡਾ ਯੂਥ ਵਿਗੜਦਾ ਏ ਇੱਕ ਨੂੰ ਕਹਿੰਦੇ ਨੇ ਖਰਬੂਜੇ ਹੁੰਦੇ ਇੱਕ ਖਰਬੂਜਾ ਪੱਕਦਾ ਏ ਜਦੋਂ ਇੱਕ ਬੰਦੇ ਨੂੰ ਦੇਖ ਕੇ ਇੱਕ ਲੱਗਦੇ ਆ ਨਸ਼ੇ ਵੱਲ ਨੂੰ ਅਸੀਂ ਮੋਹਮ ਚਲਾਉਂਗੇ ਹੁਣ ਆਪਾਂ ਕੀ ਕਹਿੰਦੇ ਆ ਆਪਾਂ ਘਰੇ ਬਹਿ ਜੀਏ ਫਿਰ ਯੂਥ ਖਤਮ ਹੋ ਜਾਵੇ ਬਰਬਾਦ ਹੋ ਜਾਵੇ ਅੱਜ ਦੇ ਟਾਈਮ 'ਚ ਆਪਾਂ ਲੋਕ ਕਹਿੰਨੇ ਆ ਪੰਜਾਬ ਹੈ ਜਿਹੜਾ ਮਾਫ ਕਰਿਓ ਆਪਾ ਪੰਜਾਬ ਦੇ ਵਾਸੀ ਆ ਅੱਜ ਦੇ ਟਾਈਮ ਜਿਹੜਾ ਪੰਜਾਬ ਆ ਉਹ ਬਹੁਤ ਗੰਭੀਰ ਸਥਿਤੀ ਵਿੱਚ ਆ ਕੁਝ ਜਿਹੜੇ ਯੂਥ ਆ ਸਾਡਾ ਬਾਹਰ ਚਲੇ ਗਿਆ ਕੁਝ ਨਸ਼ਿਆਂ ਨੂੰ ਪੈ ਗਏ ਕੁਝ ਗੈਂਗਸਟਰ ਬਣ ਗਏ ਉਹ ਅੱਜ ਦੇ ਟਾਈਮ 'ਚ ਸਾਨੂੰ ਭਗਤ ਸਿੰਘ ਵਰਗੇ ਉਹ ਸੋਚ ਵਾਲੇ ਜਿਹੜੇ ਨੌਜਵਾਨ ਸਾਨੂੰ ਉਹਨਾਂ ਨੂੰ ਭਗਤ ਸਿੰਘ ਦੀ ਸੋਚ ਬਾਰੇ ਦੱਸ ਕੇ ਭਗਤ ਸਿੰਘ ਵਰਗਾ ਬਣਨ ਵਾਸਤੇ ਕੁਝ ਨਾ ਕੁਸਤਾ ਕਰਨਾ ਪਊਗਾ ਨਾ ਮਾਨ ਸਰਕਾਰ ਵੱਲੋਂ ਵੀ ਨਸ਼ਿਆਂ ਦੇ ਖਿਲਾਫ ਐਕਸ਼ਨ ਚਲਾਇਆ ਜਾ ਰਿਹਾ ਹੈ ਨਸ਼ਾ ਵੇਚਣ ਵਾਲਿਆਂ ਦੇ ਘਰ ਤੱਕ ਢਾਏ ਜਾ ਰਹੇ ਕਿਵੇਂ ਦੇਖਦੇ ਹੋ ਸਰਕਾਰ ਦੇ ਦੇਖੋ ਮਾਨ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਵਧੀਆ ਗੱਲ ਆ 3 ਸਾਲ ਤੋਂ ਲੇਟ ਹੋ ਗਏ ਮਾਨ ਸਰਕਾਰ ਤੇ ਇਹ ਕੰਮ ਕਰਨ ਨੂੰ ਮੈਂ ਕਹਿੰਦਾ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਰਾਜਨੀਤੀ ਤਾਂ ਅਸੀਂ ਤਾਂ ਕਰੂਗੇ ਸਾਡੇ ਯੂਥ ਬਚੂਗਾ ਹੁਣ ਅਸੀਂ ਵੀ ਲੀਡਰ ਤਾਂ ਹੀ ਬਣੂਗੇ ਜੇ ਯੂਥ ਬਚੂਗਾ ਹੁਣ ਅਸੀਂ ਕਹਿ ਦਈਏ ਮਾਨ ਸਰਕਾਰ ਸਾਡੀ ਵੀ ਸਰਕਾਰ ਰਹੀ ਆ ਕੈਪਟਨ ਸਾਹਿਬ ਹਾਲਾਂਕਿ ਬੀਜੇਪੀ ਦੇ ਮੁੱਖ ਮੰਤਰੀ ਬਣਾ ਰੱਖੇ ਸਾਹਿਬ ਭਲੇਖੇ ਗੱਲ ਉਦੋਂ ਵੀ ਬਥੇਰਾ ਕੰਮ ਚੰਨੀ ਸਾਹਿਬ ਨੇ 3 ਮਹੀਨੇ ਚ ਨਸ਼ਾ ਵਾਲੇ ਭੱਜ ਗਏ ਸੀਗੇ ਮਾਨ ਸਰਕਾਰ ਲੇਟ ਜ਼ਰੂਰ ਆ ਪਰ ਇੱਥੇ ਸਾਨੂੰ ਸਰਕਾਰ ਦਾ ਵੀ ਸਾਥ ਦੇਣਾ ਪਊਗਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜੀ ਰਾਜਨੀਤੀ ਦੀ ਗੱਲ ਕਰੀ ਐ ਫਿਰ ਜਿਹੜੇ ਇਹ ਧਾਨੇ ਪ੍ਰਦਰਸ਼ਨ ਜਾਂ ਜਾਗਰੂਕਤਾ ਹੁਣ ਚਲਾ ਰਹੇ ਹੋ ਉਸ ਸਮੇਂ ਕਿਉਂ ਨਹੀਂ ਕੀਤੀ ਕਰਦਾ ਮੈਂ ਯਾ ਉਸ ਸਮੇਂ ਨਸ਼ਾ ਨਹੀਂ ਤਾਂ ਜੀ ਦੇਖੋ ਮੈਂ ਕਰਦਾ ਰਿਹਾ ਮੇਰੀ ਤੁਸੀਂ ਸਾਰੇ ਸਾਡੇ ਲੋਕਲ ਨਾ ਮੁੰਡੇ ਆ ਮੈਂ ਤਾਂ ਜਦੋਂ ਤੋਂ ਰਾਜਨੀਤੀ ਕਰਦਾ ਮੈਂ ਤਾਂ ਬੋਲਦਾ ਹੀ ਨਸ਼ੇ ਦੇ ਖਿਲਾਫ ਆ ਮੈਂ ਤਾਂ ਬਥੇਰੇ ਨਸ਼ਾ ਸਦਾ ਕਰਾਂ ਜਿਹੜੇ ਜ਼ਿਲਾਂਚ ਕਰਾਏ ਆ ਬਥੇਰਾ ਮੇਰਾ ਯੋਗਦਾਨ ਆ ਮੈਂ ਤਾਂ ਆਪਦੀ ਸਰਕਾਰ ਚ ਇਹ ਜਿਹੜਾ ਸਾਫ ਕਰਕੇ ਰੱਖਿਆ ਸਿਸਟਮ ਹੁਣ ਕੀ ਕਰੀਏ ਸਾਡੇ ਅੱਜ ਦੇ ਟਾਈਮ ਚ ਉਹ ਚੀਜ਼ਾਂ ਨਹੀਂ ਹੱਥ ਵਿੱਚ ਰਹੀਆਂ ਅਸੀਂ ਪਰ ਲੋਕਾਂ ਵਾਸਤੇ ਖੜੇ ਆ ਸਾਡੇ ਆਪਣੇ ਭਰਾਏ ਆ ਆ ਮੁੰਡੇ ਹੁਣ ਜਿਹੜੇ ਮੇਰਾ ਸਾਥ ਦੇ ਰਹੇ ਆ ਉਹ ਕਾਨੂੰਨ ਤਾਂ ਹੀ ਮੇਰਾ ਸਾਥ ਦੇ ਪਉਣਗੇ ਇਹ ਨਸ਼ੇ ਤੋਂ ਬਚਣਗੇ ਪੰਜਾਬ ਸਰਕਾਰ ਵੱਲੋਂ ਜਿਹੜੇ ਨਸ਼ੇੜੀਆਂ ਦੇ ਮਕਾਨ ਤੋੜੇ ਜਾ ਰਹੇ ਨੇ ਜਿਹੜੇ ਨਸ਼ਾ ਵੇਚਦੇ ਨੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਦੇਖੋ ਮੈਂ ਤੁਹਾਨੂੰ ਇਹ ਗੱਲ ਕਹਿਣਾ ਜਿਹੜਾ ਵੀ ਯੂਥ ਹੈ ਜਾਂ ਫਿਰ ਜਿੱਦਾਂ ਆਪਾਂ ਦੇਖਦੇ ਕਿ ਜਨਾਨੀ ਦੀ ਵੀ ਵੀਡੀਓ ਵਾਇਰਲ ਹੋਈ ਸੀਗੀ ਮੈਂ ਵੇਚੂ ਨਸ਼ਾ ਹੁਣ ਮੈਨੂੰ ਇੱਕ ਗੱਲ ਦੱਸੋ ਮੈਂ ਕਿਸੇ ਦਾ ਘਰ ਤੋੜਨ ਦੇ ਖਿਲਾਫ ਨਹੀਂ ਨਾ ਮੈਂ ਛੱਤ ਦੇ ਖਿਲਾਫ ਹਾਂ ਘਰ ਟੁੱਟਿਆ ਵਾ ਦੁਬਾਰੇ ਬਣ ਸਕਦਾ ਏ ਕਿਸੇ ਦਾ ਮੁੰਡਾ ਮਰਿਆ ਵਾ ਦੁਬਾਰੇ ਆ ਸਕਦਾ ਤੁਸੀਂ ਇਹ ਚੀਜ਼ ਦੱਸ ਦੋ ਮੈਂ ਕਹਿੰਦਾ ਘਰ ਤੋੜਨਾ ਮੰਦ ਭੱਗਾ ਏ ਨਹੀਂ ਪਰ ਸਰਕਾਰ ਪੁਲਿਸ ਕਰੂਗੀ ਯਾਰ ਜੇ ਹੁਣ ਆਪਾਂ ਤਾਂ ਆਪ ਦਾ ਘਰ ਟੁੱਟ ਗਿਆ ਬੈ ਛੀਕਾ ਮਾਰਨ ਲੱਗ ਗਏ ਠੀਕ ਆ ਮੈਂ ਹਾਲਾਂਕਿ ਸਪੋਰਟ ਨਹੀਂ ਕਰਦਾ ਉਸ ਚੀਜ਼ ਦੀ ਪਰ ਜਦੋਂ ਕੋਈ ਮੁੰਡੇ ਦਾ ਕਿਸੇ ਦਾ ਸਿਵਾ ਬਲਦਾ ਦੇਖਿਆ ਤੁਸੀਂ ਕਦੇ ਮਾਂ ਬਾਪ ਦੇ ਕੀ ਹਾਲਾਤ ਹੁੰਦੇ ਆ ਦੇਖਿਓ ਕਿਸੇ ਦੇ ਘਰ ਜਾ ਕੇ ਮਾਂ ਬਾਪ ਦੇ ਹਾਲਾਤ ਦੇਖਿਓ ਮਾਂ ਨੂੰ ਰੋਟੀ ਬਾਣੀ ਦਾ ਨਹੀਂ ਦਿਨ ਰਾਤ ਦਾ ਨਹੀਂ ਪਤਾ ਚੱਲਦਾ ਆਪਾਂ ਨਸ਼ਾ ਵੇਚਦੇ ਆਂ ਨਸ਼ਾ ਵੇਚ ਕੇ ਪੱਗਰ ਬਣਾਉਂਦੇ ਆਂ ਫਿਰ ਜੇ ਸਰਕਾਰ ਤੋੜਵੇ ਸਾਡੇ ਨਾਲ ਧੱਕਾ ਹੋ ਗਿਆ ਜਿਹੜੇ ਤੁਸੀਂ ਹਜ਼ਾਰਾਂ ਦੀ ਤਦਾਦ ਵਿੱਚ ਮੁੰਡੇ ਘਰ ਦਾ ਸਮਾਨ ਵੇਚ-ਵੇਚ ਕੇ ਥੋੜੇ ਤਾਂ ਘਰਾਂ ਘਰਾਂ ਦੀ ਕੰਦਾ ਜੜੀਆਂ ਬਣ ਗਈਆਂ ਕਈਆਂ ਨੇ ਆਪਣੇ ਦਰਵਾਜ਼ੇ ਪੱਟ ਕੇ ਵੇਚ ਤੇ ਟਾਕੀਆਂ ਮਕਾਨ ਉਹਨਾਂ ਦੀ ਵੈਸੀ ਹੋ ਕਰ ਗਿਆ ਹੋ ਗਿਆ ਆਪਾਂ ਮੈਂ ਦੁਆਰੇ ਕਹਿੰਦਾ ਮੈਂ ਹੱਕ ਜਿ ਨਹੀਂ ਹੈਗਾ ਪਰ ਹੁਣ ਤੁਸੀਂ ਆਏ ਦੋਸੋ ਵੀ ਸਰਕਾਰ ਪੁਲਿਸ ਕਰੂਗੀ ਵੀ ਕੀ ਕੌਸ਼ਨਾ ਕੋਸ਼ਟਾ ਕਰਨਾ ਪਊਗਾ ਸਾਨੂੰ ਲੱਗਦਾ ਹੈ ਕਿ ਮਿਹਮ ਸਹੀ ਹੈ ਮੈਂ ਕਹਿੰਦਾ ਵੀ ਬਿਲਕੁਲ ਬੇਸ਼ੱਕ ਨਾ ਸਹੀ ਹੋਵੇ ਪਰ ਲੋਕਾਂ ਜੀ ਕੇ ਮੈਸੇਜ ਤਾਂ ਜਾ ਰਿਹਾ ਥੋੜਾ ਬਹੁਤਾ ਪਰ ਕੁਝ ਆਗੂ ਹੈ ਜਿਹੜੇ ਜੀ ਉਹ ਕਹਿ ਰਹੇ ਆ ਵੀ ਇਸ ਤਰ੍ਹਾਂ ਘਰ ਨਹੀਂ ਤੋੜਨੇ ਚਾਹੀਦੇ ਬਿਲਕੁਲ ਵੀ ਨਹੀਂ ਤੋੜਨੇ ਚਾਹੀਦੇ ਕਾਨੂੰਨ ਤੇ ਬਾਹਰ ਜਾ ਕੇ ਨਹੀਂ ਤੋੜਨੇ ਚਾਹੀਦੇ ਪਰ ਮਾਫ ਕਰਿਓ ਪਰ ਹੁਣ ਸਰਕਾਰ ਕੁਝ ਕਰੂਗੀ ਵੀ ਨਾ ਆਪਾਂ ਇੱਕ ਪਾਸੇ ਫੇਰ ਕਹਿ ਦਿੰਦੇ ਆ ਵੀ ਕੁਝ ਕਰ ਨਹੀਂ ਰਹੇ ਆਪਾਂ ਫਿਰ ਆਪਾਂ ਕਹਿ ਦਿੰਦੇ ਘਰ ਢਾਡੇ ਦੇਖੋ ਰਾਜਨੀਤੀ ਇੱਕ ਲੱਗ ਚੀਜ਼ ਆ ਮੈਂ ਵੀ ਰਾਜਨੀਤੀ ਵਾਲੀ ਗੱਲ ਕਰਦਾ ਹੋਰ ਵੀ ਕਰਦੇ ਆ ਹਰੇਕ ਬੰਦਾ ਆਪਣੀ ਰੋਟੀਆਂ ਸਿੱਖਦਾ ਮੈਂ ਘਰ ਤੋੜਨ ਦੇ ਹੱਕ 'ਚ ਨਹੀਂ ਹੈ ਪਰ ਤੁਸੀਂ ਇਹ ਦੱਸੋ ਵੀ ਨਸ਼ਾ ਖਤਮ ਕਿਵੇਂ ਹੋਊਗਾ ਇਹ ਵੀ ਪੱਤਰਕਾਰ ਵੀਰ ਵੀ ਦੱਸਣ ਵੀ ਨਸ਼ਾ ਖਤਮ ਕਿਵੇਂ ਕਰੀਏ ਇਹ ਤਾਂ ਹੁਣ ਦੇਖੋ ਆਪਾਂ ਕਹਿਦੇ ਨੇ 84 ਲੱਖ ਜੁਨੀ ਭੁਗਤ ਕੇ ਬੰਦਾ ਮਨੁੱਖ ਬਣਦਾ ਆਪਾਂ ਉਹ ਜੁਨੀ ਭੁਗਤ ਕੇ ਵੀ ਫਿਰ ਆਪਾਂ ਨਰਕਾ ਕਿਨੂੰ ਜਾ ਰਹੇ ਆਂ ਤੁਹਾਡੇ ਵੱਲੋਂ ਕਿੰਨੇ ਕਿ ਨੌਜਵਾਨਾਂ ਦਾ ਨਸ਼ਾ ਛੜਾਇਆ ਗਿਆ ਮੈਂ ਤਾਂ ਤੁਹਾਡੇ ਸਾਹਮਣੇ ਪਿਛਲੇ ਲੰਬੇ ਸਮੇਂ ਤੋਂ ਆਹ ਮੋਹਮਿਮ ਸਟਾਰਟ ਕਰੀ ਵੀ ਹੰਜੂ ਪੰਜਾਬ ਦੇ ਮੈਂ ਇੱਕ ਤੁਹਾਨੂੰ ਇਹ ਵੀ ਗੱਲ ਦੱਸਣੀ ਚਾਹੁੰਨਾ ਜਿਹੜੀ ਉਹ ਮੋਹਮਿਮ ਹੰਜੂ ਪੰਜਾਬ ਦੇ ਉਹਦੇ ਪਰ ਲਿਖਿਆ ਵਾ ਸਫਰ ਕਿਤਾਬਾਂ ਤੋਂ ਨਸ਼ਿਆਂ ਤੱਕ ਕਈ ਬੰਦਿਆਂ ਨੂੰ ਇਹ ਗੱਲ ਸਮਝ ਨਹੀਂ ਵੀ ਆਉਂਦੀ ਵੀ ਸ਼ਾਇਦ ਗਲਤ ਹੈ ਉਹ ਮੇਰਾ ਮਤਲਬ ਆ ਕਿ ਜਿਹੜੇ ਨੌਜਵਾਨ ਆ ਉਹ ਕਾਲਜ ਵਿੱਚ ਕਿਤਾਬ ਪੜਨ ਜਾਂਦੇ ਆ ਉਹ ਕਿਤਾਬ ਪੜਦੇ ਪੜਦੇ ਉਹਨਾਂ ਨੂੰ ਗਲਤ ਅੰਸਰ ਨਸ਼ਿਆਂ ਵੱਲ ਲੈ ਜਾਂਦੇ ਆ ਉਹ ਸਾਡਾ ਮੋਟਿਵ ਆ ਕਿ ਕਿਤਾਬਾਂ ਪੜੋ ਭਗਤ ਸਿੰਘ ਜੀ ਦਾ ਕਿਆਸ਼ ਹੁੰਦੇ ਸੀ ਉਹਨਾਂ ਦਾ ਵੀ ਆਹੀ ਸੀ ਕਿ ਬੰਦਾ ਆਪ ਦਾ ਨਿਰਪੱਖ ਹੋਣਾ ਚਾਹੀਦਾ ਸੱਚਾਈ ਹੋਣੀ ਚਾਹੀਦੀ ਆ ਜਿਹੜੇ ਨੌਜਵਾਨ ਅੱਜ ਆਈਐਸ ਆਈਪੀਐਸ ਬਣਨੇ ਚਾਹੀਦੇ ਡਾਕਟਰ ਇੰਜੀਨੀਅਰ ਬਣ ਚਾਹੀਦੇ ਆ ਜਿਹੜੇ ਭਗਤ ਸਿੰਘ ਨੇ ਦੇਸ਼ ਯਾਦ ਕਰਾਇਆ ਦਸੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਸਾਡਾ ਪੰਜਾਬ ਜਿਹੜਾ ਸਾਨੂੰ ਦਿੱਤਾ ਬਖਸ਼ਿਆ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਨੇ ਸਾਡੇ ਹੱਥ ਵਿੱਚ ਸ਼ਾਸਤਰ ਫੜਾਏ ਆ ਨਸ਼ੇ ਸਦਾਗਰਾਂ ਨੇ ਨੌਜਵਾਨਾਂ ਦੇ ਹੱਥ ਵਿੱਚ ਪੈਪ ਫੜਾ ਤੇ ਚਿੱਟਾ ਪੀਣੇ ਵਾਲੇ ਆਪਾਂ ਇਹ ਚੀਜ਼ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਕੰਟਰੋਲ ਕਰਾਂਗੇ ਹੀ ਇਹ ਤਾਂ ਸਰਕਾਰਾਂ ਮੈਂ ਕਹਿੰਦਾ ਮੈਂ ਕਾਂਗਰਸੀ ਆ ਤੁਹਾਨੂੰ ਵੀ ਪਤਾ ਮੈਂ ਕਟੜਗਾਂਗਰਸੀ ਉਹੀ ਰਹਿਣਾ ਪਰ ਸਰਕਾਰਾਂ ਦੇ ਉੱਪਰ ਬਾਲਡੀ ਬਾਈ ਜਦੋਂ ਉਪਰ ਉੱਟ ਕੇ ਆਪਾਂ ਕੁਛ ਨਾ ਕੁਛ ਤਾਂ ਕਰਾਂਗੇ ਹੀ ਕੁਛ ਤਾਂ ਕਰਨਾ ਹੀ ਪਊਗਾ ਆਪਾਂ ਅਵੇਅਰਨੈਸ ਕਰਾਂਗੇ ਠੀਕ ਆ ਸਾਡਾ ਜਿੱਥੇ ਜ਼ੋਰ ਚੱਲਦਾ ਅਸੀਂ ਪੁਲਿਸ ਦਾ ਵੀ ਸਾਥ ਦੇ ਦਿੰਨੇ ਆ ਮੈਂ ਦੰਨਾ ਮੈਂ ਹੁਣ ਵੀ ਲਿਸਟ ਬਣਾ ਰਿਹਾ ਨਸ਼ਾ ਸਦਾਗਰਾਂ ਦੀ ਮੈਂ ਦੇਖ ਕੇ ਆਉਂਗਾ ਬੜੇ ਅਫਸਰਾਂ ਨੂੰ ਤੰਗ ਨਹੀਂ ਕਰਦੇ ਕਈ ਜਗ੍ਹਾ ਇਸ ਦੇਖਣ ਦੇ ਵਿੱਚ ਆਇਆ ਪਿੰਡਾਂ 'ਚ ਕਮੇਟੀਆਂ ਬਣੀਆਂ ਹੋਈਆਂ ਐ ਤੇ ਉਹ ਕਹਿੰਦੇ ਵੀ ਸਾਨੂੰ ਧਮਕੀਆਂ ਪਰੇ ਪੂਰਾ ਦੇਖੋ ਤੰਗਲੇ ਵੀ ਹੋ ਰਿਹਾ ਇਸ ਕਰਕੇ ਉਹ ਕਮੇਟੀਆਂ ਛੱਡ ਕੇ ਬਾਹਰ ਆ ਗਏ ਸਾਨੂੰ ਵੀ ਧਮਕੀਆਂ ਆਈਆਂ ਕਈ ਮੇਰੇ ਨਾਲ ਵੀ ਬਥੇਰਾ ਗੂ ਵਾਪਰੇ ਆ ਤੁਹਾਨੂੰ ਪਤਾ ਡਾਇਰੈਕਟ ਡਾਇਰੈਕਟਲੀ ਇਨਡਾਇਰੈਕਟਲੀ ਹੁੰਦਾ ਸਿਸਟਮ ਪਰ ਗੱਲ ਇਹ ਆ ਆਪਾਂ ਕਿਹੜੇ ਕਮਜ਼ੋਰ ਆ ਜਿਹੜੇ ਕਮਜ਼ੋਰ ਆ ਉਹ ਘਰਾਂ ਬੈ ਜੰਨੇ ਆ ਆਪਾਂ ਦੇ ਡੇਟ ਦੇ ਜਵਾਬ ਪੱਥਰ ਗੱਲ ਦੇਣ ਜਾਣਦੇ ਆ ਠੀਕ ਆ ਆਪਾਂ ਤਾਂ ਮੈਂ ਤਾਂ ਰਾਜਨੀਤੀ ਕਰਦਾ ਮੈਂ ਕਹਣਾ ਵੀ ਮੈਂ ਇਲੈਕਸ਼ਨ ਵੀ ਲੜਨੀ ਆ ਮੈਂ ਐਮਐਲਏ ਦੀ ਇਲੈਕਸ਼ਨ ਵੀ ਲੜਨੀ ਚਾਹੁੰਦਾ ਮੈਂ ਕੁਝ ਝੂਠ ਨਹੀਂ ਬੋਲਦਾ ਮੈਂ ਲੜਨੀ ਚਾਹੁੰਦਾ ਪਰ ਮੈਂ ਰਾਜਨੀਤੀ ਦਾ ਤਾਂ ਕਰੂੰਗਾ ਇਲੈਕਸ਼ਨ ਦਾ ਤਾਂ ਲੜੂੰਗਾ ਜੇ ਸਾਡੇ ਮੁੰਡੇ ਬਚੂਗੇ ਮੈਂ ਗਾਮ ਹੈ